ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਨਿੰਦਰ ਘੁਗਿਆਣਵੀ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦਾ ਹੈ ਕਿ ਤੁਸੀਂ ਜਾਣਦੇ ਹੋ ਪੰਜਾਬ ਦੇ ਵਿੱਚ 30 ਦਸੰਬਰ ਨੂੰ ਪੰਚਾਇਤੀ ਚੋਣਾਂ ਹੋ ਰਹੀਆਂ, ਪੰਚ ਤੇ ਸਰਪੰਚ ਚੁਣੇ ਜਾਣਗੇ। ਮਾਹੌਲ ਪੂਰਾ ਗਰਮਾਇਆ ਹੋਇਆ ਹੈ, ਕੋਈ ਕਾਂਗਰਸੀ ਹੈ, ਕੋਈ ਅਕਾਲੀ ਹੈ, ਸਾਰੇ ਇਹਨਾਂ ਚੋਣਾਂ 'ਚ ਹਿੱਸਾ ਲੈ ਰਹੇ ਨੇ। ਬਾਦਲਾਂ ਦੇ ਲੰਬੀ ਹਲਕੇ 'ਚ ਕਾਂਗਰਸੀ ਆਗੂ ਇਹਨਾਂ ਪੰਚਾਇਤੀ ਚੋਣਾਂ 'ਚ ਇੱਕ ਦੂਜੇ ਦੇ ਖਿਲਾਫ ਡਟੇ ਹੋਏ ਨੇ। ਲੰਬੀ 'ਚ ਸਰਪੰਚੀ ਦੀ ਚਾਹਤ ਨੇ ਅਕਾਲੀ ਤੇ ਕਾਂਗਰਸੀ ਸਿਆਸਤ ਰਲਗੱਡ ਕਰ ਦਿੱਤੀ। ਸਰਪੰਚੀ ਦੇ ਗੇੜ 'ਚ ਸਿਆਸੀ ਵਫਾਦਾਰੀਆਂ ਦਾ ਅੰਦਾਜ਼ ਬਦਲ ਗਿਆ। ਸਰਪੰਚੀ ਦੀ ਦੌੜ 'ਚ ਆਪ ਮੁਹਾਰੇ ਹੋਏ ਕਾਂਗਰਸੀਆਂ ਨੇ ਅਕਾਲੀਆਂ ਦੀ ਮਦਦ ਨਾਲ ਕਾਂਗਰਸੀਆਂ ਵਾਸਤੇ ਖਿਲਾਫ ਝੰਡੇ ਗੱਡ ਦਿੱਤੇ। ਹਲਕੇ ਦੇ ਬਹੁਤ ਪਿੰਡਾਂ 'ਚ ਅਕਾਲੀ ਪਿੱਛੇ ਰਹਿ ਕੇ ਕਾਂਗਰਸੀਆਂ ਜ਼ਰੀਏ ਆਪਣੀ ਸਿਆਸੀ ਗੇਮ ਘੁਮਾ ਰਹੇ ਨੇ। ਕਾਂਗਰਸੀ ਦਾ ਜ਼ਿਆਦਾ ਧਿਆਨ ਸਿਰਫ ਸਰਪੰਚੀਆਂ ਵੱਲ ਹੈ, ਜਿਸ ਤਹਿਤ ਕਾਂਗਰਸ ਪੰਚਾਇਤੀ ਚੋਣਾਂ ਤੋਂ ਪਹਿਲਾਂ ਹੀ ਪਿੰਡਾਂ 'ਚ ਦੋ ਧੜਿਆਂ 'ਚ ਵੰਡੀ ਗਈ ਹੈ। ਦੂਜੇ ਬੰਨੇ ਅਕਾਲੀ ਦਲ ਪੰਚਾਇਤੀ ਕੰਮਕਾਜ ਉੱਤੇ ਕਮਾਂਡ ਬਣਾਉਣ ਲਈ ਸਰਪੰਚਾਂ ਨਾਲੋਂ ਬਹੁਗਿਣਤੀ ਪੰਚ ਉਮੀਦਵਾਰ ਨੂੰ ਜਿਤਾਉਣ ਤੇ ਜ਼ੋਰ ਲਾ ਰਿਹਾ ਹੈ। ਮਾਨਸਾ ਤੋਂ ਖਬਰ, ਗਾਇਕੀ ਦੇ ਪਿੜ 'ਚ ਨਾਮ ਕਮਾਇਆ ਹੈ ਗਾਇਕ ਹੈ ਸਿੱਧੂ ਮੂਸੇਵਾਲਾ ਜੀ ਦੇ ਖਿਲਾਫ ਧਰਨੇ ਮੁਜ਼ਾਹਰੇ ਵੀ ਹੁੰਦੇ ਆ, ਕਿਉਂਕਿ ਡਾਂਗਾਂ ਸੋਟਿਆਂ ਵਾਲੇ ਗੀਤ ਗਾਉਂਦਾ ਹੈ। ਸਰਪੰਚੀ ਚੋਣਾਂ 'ਚ ਮਾਨਸਾ ਨੇੜੇ ਪਿੰਡ ਮੂਸਾ ਤੋਂ ਆਪਣੀ ਮਾਂ ਦੇ ਹੱਕ 'ਚ ਚੋਣ ਪ੍ਰਚਾਰ ਕਰਦਾ ਨਜ਼ਰ ਆਇਆ। ਉਹਦੀ ਵੀਡੀਓ ਕਾਫੀ ਵਾਇਰਲ ਹੋਈ ਹੈ ਤੇ ਉਹਨੇ ਨਸ਼ਿਆਂ ਖਿਲਾਫ ਸੁਨੇਹਾ ਦਿੱਤਾ ਤੇ ਨਸ਼ਿਆਂ ਦੇ ਬਾਰੇ 'ਚ ਉਹਨੇ ਗੀਤ ਵੀ ਗਾਏ ਹੈ। ਉਸ ਦੀ ਮਾਂ ਚਰਨ ਕੌਰ ਪਿੰਡ ਮੂਸਾ ਤੋਂ ਸਰਪੰਚ ਦੀਆਂ ਚੋਣਾਂ 'ਚ ਕਾਂਗਰਸ ਦੀ ਉਮੀਦਵਾਰ ਹੈ। ਇਸ ਤੋਂ ਪਹਿਲਾਂ ਉਹ ਪਿੰਡ ਦੇ ਪੰਚ ਰਹਿ ਚੁੱਕੇ ਨੇ। ਇਸ ਮੁਕਾਬਲੇ ਬੀਬੀ ਮਨਜੀਤ ਕੌਰ ਮੈਦਾਨ 'ਚ ਰਹਿ ਗਏ ਨੇ। ਸ਼ਹਿਣਾ ਤੋਂ ਖਬਰਾਂ, ਬਰਨਾਲਾ ਨੇੜੇ ਬਲਜਿੰਦਰ ਕੌਰ ਬਾਵਾ ਨੇ MSc computer IT ਪਾਸ ਕੀਤੀ ਹੈ। ਬਲਜਿੰਦਰ ਕੌਰ ਦਾ ਵੋਟਾਂ ਮੰਗਣ ਦਾ ਤਰੀਕਾ ਅਨੋਖਾ ਹੈ। ਉਹ ਭਦੌੜ ਦੇ ਇੱਕ ਸਕੂਲ 'ਚ ਕੰਪਿਊਟਰ ਅਧਿਆਪਕ ਹੈ। ਉਹ ਦਿਨੇ ਬੱਚਿਆਂ ਨੂੰ ਪੜ੍ਹਾਉਂਦੀ ਹੈ ਤੇ ਸਵੇਰੇ ਸ਼ਾਮ ਵੋਟਾਂ ਮੰਗਦੀ ਹੈ। ਬਲਜਿੰਦਰ ਕੌਰ ਕਹਿੰਦੀ ਹੈ ਕਿ ਉਸ ਦੇ ਮਨ 'ਚ ਵਿਕਾਸ ਕਰਵਾਉਣ ਦਾ ਜਜ਼ਬਾ ਹੈ। ਲੁਧਿਆਣਾ ਸਨਅਤੀ ਸ਼ਹਿਰ ਹੈ। ਪਿੰਡ ਫੁੱਲਾਂਵਾਲ 'ਚ 21 ਵਰਿਆਂ ਦਾ ਮੁੰਡਾ ਸਨੀ ਸੇਖੋਂ ਸਰਬਸੰਮਤੀ ਨਾਲ ਸਰਪੰਚ ਬਣ ਗਿਆ ਹੈ। ਸਰਪੰਚ ਤੋਂ ਇਲਾਵਾ ਬਾਕੀ 9 ਮੈਂਬਰਾਂ ਦੀ ਟੀਮ ਵੀ ਸਰਬਸੰਮਤੀ ਨਾਲ ਚੁਣੀ ਗਈ ਹੈ। ਮਾਨਸਾ ਦੇ ਬੁਢਲਾਡਾ ਤੋਂ ਖਬਰ ਮਨਹੂਸ ਖਬਰ ਹੈ। ਆਗਾਮੀ ਪੰਚਾਇਤੀ ਚੋਣਾਂ ਲਈ ਪਿੰਡ ਸਤੀਕੇ ਦੇ ਵਾਰਡ ਨੰਬਰ 6 ਤੋਂ ਪੰਚ ਦੇ ਅਹੁਦੇ ਲਈ ਖੜਾ ਸੀ ਉਮੀਦਵਾਰ, ਦਿਲ ਦਾ ਦੌਰਾ ਪੈ ਗਿਆ, ਉਸ ਦੀ ਮੌਤ ਹੋ ਗਈ ਤੇ ਘਰੇ ਸੱਥਰ ਵਿਛ ਗਿਆ। ਸੰਗਰੂਰ ਤੋਂ ਖਬਰ ਹੈ, ਪਿੰਡ ਖੇੜੀ ਦੇ ਸੈਂਕੜੇ ਦਲਿਤਾਂ ਨੇ ਪੰਚਾਇਤੀ ਚੋਣਾਂ ਦੇ ਬਾਈਕਾਟ ਦਾ ਐਲਾਨ ਕਰ ਦਿੱਤਾ ਹੈ। ਦਲਿਤ ਵਰਗ ਦੇ ਲੋਕ ਪਿੰਡ ਦੇ ਸਰਪੰਚ ਤੇ ਪੰਚ ਦੇ ਅਹੁਦੇ ਲਈ ਦੋ ਉਮੀਦਵਾਰਾਂ ਦੇ ਪ੍ਰਸ਼ਾਸਨ ਵੱਲੋਂ ਨਾਮਜ਼ਦਗੀ ਕਾਗਜ਼ ਦਾਖਲ ਨਾ ਕੀਤੇ ਜਾਣ ਤੋਂ ਖਾਸੇ ਖਫਾ ਨੇ। ਮੋਗਾ ਦੇ ਵਿੱਚ ਖਬਰ ਹੈ, ਕਾਂਗਰਸੀਆਂ ਦੀ ਆਪੋ ਵਿੱਚ ਝੜਪ ਹੋਈ, ਇੱਟਾਂ ਰੋੜੇ ਖੂਬ ਚੱਲੇ। ਨਾਭਾ ਵਿੱਚ ਪੰਚਾਇਤੀ ਚੋਣਾਂ ਵਿੱਚ ਧੱਕੇਸ਼ਾਹੀ ਵਿਰੁੱਧ ਧਰਨਾ ਲਾਇਆ ਗਿਆ। ਜਲਾਲਾਬਾਦ ਵਿੱਚ ਵਿਰੋਧੀ ਧਿਰ ਨੇ ਸਾਬਕਾ ਸਰਪੰਚ ਵੀ ਜ਼ਖਮੀ ਕਰ ਸੁੱਟਿਆ ਏ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।
ਖਬਰ ਆ ਰਹੀ ਹੈ ਜੀ ਚੰਡੀਗੜ੍ਹ ਤੋਂ। ਵਿਵਾਦਾਂ 'ਚ ਫਸੀਆਂ ਪੰਚਾਇਤੀ ਚੋਣਾਂ ਔਰ ਮੰਤਰੀਆਂ ਤੇ ਵਿਧਾਇਕਾਂ ਲਈ ਸਰਦਰਦੀ ਬਣ ਗਈਆਂ। 13,276 ਪੰਚਾਇਤਾਂ ਲਈ ਹੋ ਰਹੀਆਂ ਨੇ ਚੋਣਾਂ। ਅਪਰਤੱਖ ਰੂਪ 'ਚ ਮੰਤਰੀ ਵੀ ਕੁੱਦ ਪਏ ਨੇ ਇਹਨਾਂ ਚੋਣਾਂ 'ਚ। ਸਮਰਥਕਾਂ ਦੀ ਫੌਜ ਨੂੰ ਸੰਭਾਲਣ 'ਚ ਮੰਤਰੀਆਂ ਦੇ ਪਸੀਨੇ ਛੁੱਟ ਰਹੇ ਨੇ, ਕਿਉਂਕਿ ਇੱਕ ਇੱਕ ਪੰਚਾਇਤ ਉੱਤੇ ਵੱਡੀ ਗਿਣਤੀ 'ਚ ਸਮਰਥਕ ਖੜੇ ਹੋ ਗਏ ਨੇ। ਸਿਆਸੀ ਪਾਰਟੀਆਂ ਲਈ ਪੰਚਾਇਤ ਚੋਣਾਂ ਲੋਕ ਸਭਾ ਚੋਣਾਂ ਦਾ ਸੈਮੀਫਾਈਨਲ ਨੇ, ਕਿਉਂਕਿ ਇਹਨਾਂ ਚੋਣਾਂ 'ਚ ਹੀ ਲੋਕ ਸਭਾ ਚੋਣਾਂ ਦੀ ਨੀਂਹ ਰੱਖੀ ਜਾਏਗੀ। ਪੰਚਾਇਤ ਚੋਣਾਂ ਸੱਤਾ ਧਿਰ ਵਾਸਤੇ ਵੱਡੀ ਸਰਦਰਦੀ ਪੈਦਾ ਕਰ ਰਹੀਆਂ। ਇਹੋ ਕਾਰਨ ਹੈ ਕਿ ਵਿਧਾਇਕਾਂ ਦੇ ਨਾਲ ਨਾਲ ਮੰਤਰੀ ਵੀ ਚੋਣਾਂ ਦੀ ਵਿਉਂਤਬੰਦੀ ਕਰਨ ਵਿੱਚ ਰੁੱਝੇ ਹੋਏ ਨੇ। ਮੰਤਰੀਆਂ ਦੀ ਸਭ ਤੋਂ ਵੱਡੀ ਸਮੱਸਿਆ ਹੈ ਸਮਰਥਕਾਂ 'ਚ ਤਾਲਮੇਲ ਪੈਦਾ ਕਰਨਾ, ਕਿਉਂਕਿ ਇੱਕ ਇੱਕ ਸੀਟ ਤੋਂ 6-6 ਤੇ 10-10 ਚਾਹਵਾਨ ਖੜੇ ਹੋ ਗਏ ਨੇ। ਉਹ ਕਿਸ ਨੂੰ ਜਿਤਾਉਣ, ਕਿਸ ਨੂੰ ਹਰਾਉਣ ਤੇ ਕਿਸ ਨੂੰ ਬਿਠਾਉਣ। ਖਬਰ ਬਠਿੰਡਾ ਤੋਂ। ਬਠਿੰਡਾ ਜ਼ਿਲ੍ਹੇ 'ਚ ਇੱਕ ਨੂੰਹ ਤੇ ਸੱਸ ਅਜਿਹੀਆਂ ਜਿਨ੍ਹਾਂ ਨੇ ਇੱਕੋ ਰਾਹ ਤੇ ਇੱਕੋ ਨਿਸ਼ਾਨਾ ਚੁਣਿਆ। ਪੋਸਟ ਗ੍ਰੈਜੂਏਟ ਨੂੰਹ ਪਿੰਡ ਦੀ ਸਰਪੰਚ ਬਣੀ ਹੈ, ਜਦਕਿ 5 ਜਮਾਤਾਂ ਪਾਸ ਸੱਸ ਬਲਾਕ ਸੰਮਤੀ ਮੈਂਬਰ ਹੈ। ਦਿਲਚਸਪ ਗੱਲ ਹੈ ਕਿ ਨੂੰਹ ਸੱਸ ਆਪੋ ਆਪਣੇ ਸਹੁਰੇ ਦੇ ਮਿਸ਼ਨ ਨੂੰ ਅੱਗੇ ਵਧਾਉਣ ਦਾ ਪੈਂਤੜਾ ਲੈਂਦੀਆਂ। ਬਠਿੰਡਾ ਦੇ ਪਿੰਡ ਪਿਪਲੀ ਮਹਾਰਾਜ ਦੀ ਨੌਜਵਾਨ ਮਹਿਲਾ ਪਰਮਪਾਲ ਕੌਰ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਗਿਆ, ਜਦਕਿ ਉਸ ਦੀ ਸੱਸ ਅਮਰਜੀਤ ਕੌਰ ਥੋੜਾ ਸਮਾਂ ਪਹਿਲਾਂ ਬਲਾਕ ਸੰਮਤੀ ਫੂਲ ਦੇ ਜ਼ੋਨ ਗੁਰੂਸਰ ਮਹਾਰਾਜ ਤੋਂ 180 ਵੋਟਾਂ ਦੇ ਫਰਕ ਨਾਲ ਚੋਣ ਜਿੱਤੀ ਹੈ। ਜਲੰਧਰ ਦੇ ਪਿੰਡ ਬੇਗਮਪੁਰਾ ਦੀ ਨੂੰਹ ਤੇ ਸੱਸ ਵੀ ਇਕਜੁੱਟ ਹੋ ਕੇ ਇਸ ਉਲਝਣ ਦੇ ਵਿੱਚ ਉਲਝੀਆਂ ਹੋਈਆਂ ਨੇ। ਮੁੱਖ ਮੰਤਰੀ ਪੰਜਾਬ capt. amrinder singh ਦੇ ਪੁਰਖਿਆਂ ਦਾ ਪਿੰਡ ਮਹਾਰਾਜ ਹੈ, ਉਹਦੀ ਪਿਪਲੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਗਈ ਹੈ। ਦੂਜੇ ਬੰਨੇ ਹਰ ਘਰ ਚਮਕੇਗਾ, ਹਰ ਦਰ ਚਮਕੇਗਾ। ਪੰਜਾਬ ਹਰਿਆਣਾ ਸੀਮਾ ਉੱਤੇ ਪੈਂਦੇ ਪਿੰਡ ਕੌਰਿਆਣਾ ਦਾ ਮੁੰਡਾ ਤਾਰਾ ਸਿੰਘ ਪੰਚਾਇਤੀ ਚੋਣਾਂ 'ਚ ਇਹ ਸੁਨੇਹਾ ਲਿਖਤੀ ਪਰਚੇ ਵੰਡ ਕੇ ਦੇ ਰਿਹਾ ਹੈ, ਜਿਸ ਦੀ ਮਾਂ ਜਸਮੇਲ ਕੌਰ ਸਰਬਸੰਮਤੀ ਦੀ ਚੋਣ ਲੜ ਰਹੀ ਹੈ। ਨੌਜਵਾਨ ਤਾਰਾ ਸਿੰਘ ਨੇ ਸਮੁੱਚੇ ਪਿੰਡ ਨੂੰ ਇੱਕ ਥੜੇ ਤੇ ਇਕੱਠਾ ਕੀਤਾ, ਘਰ ਘਰ ਪਰਚੇ ਵੰਡੇ। ਪੂਰੇ ਪਿੰਡ ਦਾ ਦਿਨ ਜਿਹੜਾ ਹੈ ਦਾਣਾ ਮੰਡੀ ਵਿੱਚ ਇਕੱਠ ਸੱਦਿਆ ਗਿਆ, ਜਿਸ ਦੇ ਵਿੱਚ ਚਾਹ ਤੇ ਪਕੌੜੇ ਦਾ ਲੰਗਰ ਲੱਗਿਆ। ਭਾਵੇਂ ਇਸ ਮੁੰਡੇ ਦੀ ਮਾਂ ਚੋਣ ਮੈਦਾਨ 'ਚ ਹੈ, ਪਰ ਫਿਰ ਵੀ ਉਹ ਪਿੰਡ ਦੇ ਵਿਕਾਸ ਲਈ ਇੱਕ ਅਜਿਹਾ ਸਾਂਝਾ ਮੰਚ ਬਣਾਉਣ ਦਾ ਤਰੱਦਦ ਕਰ ਰਿਹਾ, ਜੋ ਜਾਤ ਪਾਤ ਤੇ ਸਿਆਸਤ ਦੇ ਉੱਤੋਂ ਉੱਪਰ ਉੱਠ ਕੇ ਕੰਮ ਕਰੇਗਾ। ਇਹ ਸੀ ਇੱਕ ਵਿਸ਼ੇਸ਼ ਰਿਪੋਰਟ। ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ, ਵੰਨ ਸਵੰਨੇ ਰੰਗ ਪੰਚਾਇਤੀ ਚੋਣਾਂ ਦੇ, ਪਿੰਡ ਦੀਆਂ ਗਲੀਆਂ ਦੇ ਵਿੱਚ ਕੀ ਕੀ ਰੌਣਕਾਂ ਨੇ, ਸਾਰਾ ਇਕੱਠ ਜਿਹੜਾ ਹੈ ਠਾਠਾ ਮਾਰਦਾ ਹੈ। ਇਸ ਵੇਲੇ ਤੱਕ ਪਿੰਡਾਂ ਦੇ ਵਿੱਚ ਬਾਗੀਆਂ ਵੀ ਪੈ ਰਹੀਆਂ, ਕਈਆਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋ ਚੁੱਕੀ ਹੈ। ਬਹੁ ਗਿਣਤੀ ਇਸ ਵਾਰੀ ਸਰਬਸੰਮਤੀ ਦੀ ਹੈ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।